ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Fastway Amritsar khabarnama। ਮੈਂ ਹਾਂ ਨਵਨੀਤ ਰੰਧਾਵਾ ਤੇ ਹੁਣ ਇੱਕ ਨਜ਼ਰ ਅੱਜ ਦੇ ਬੁਲੇਟਿਨ ਦੀਆਂ ਮੁੱਖ ਖਬਰਾਂ ਵੱਲ। ਅੰਮ੍ਰਿਤਸਰ ਦੇ ਇੰਡੀਆ ਗੇਟ ਤੋਂ ਸ਼ੁਰੂ ਹੋਈ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਪੰਜਾਬ ਬਚਾਓ ਯਾਤਰਾ। ਸੁਲਤਾਨਵਿੰਡ ਰੋਡ ਤੇ ਹੋਏ ਝਗੜੇ ਦੌਰਾਨ ਚੱਲੀ ਗੋਲੀ ਦੌਰਾਨ ਇੱਕ ਨੌਜਵਾਨ ਦੀ ਹੋਈ ਮੌਤ। ਪੁਲਿਸ ਨੇ ਲੁਧਿਆਣਾ ਤੋਂ ਤਿੰਨ ਮੁੱਖ ਦੋਸ਼ੀ ਕੀਤੇ ਕਾਬੂ। ਗੁੱਡੀ ਲੁੱਟਣ ਗਏ ਬੱਚੇ ਦੀ ਛੱਪੜ 'ਚ ਡੁੱਬਣ ਕਾਰਨ ਹੋਈ ਮੌਤ, ਪਿੰਡ ਸਿਆਲਕਾ 'ਚ ਸੋਗ ਦੀ ਲਹਿਰ। ਅਤੇ ਹੁਣ ਖਬਰਾਂ ਵਿਸਥਾਰ ਨਾਲ। ਸ਼੍ਰੋਮਣੀ ਅਕਾਲੀ ਦਲ ਬਾਦਲ ਵੱਲੋਂ ਸ਼ੁਰੂ ਕੀਤੀ ਗਈ ਪੰਜਾਬ ਬਚਾਓ ਯਾਤਰਾ ਇੰਡੀਆ ਗੇਟ ਤੋਂ ਸ਼ੁਰੂ ਕੀਤੀ ਗਈ। ਇਸ ਦੌਰਾਨ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਅਤੇ ਸਾਂਸਦ ਸੁਖਬੀਰ ਸਿੰਘ ਬਾਦਲ ਨੇ ਨੀਲੇ ਕਾਰਡ ਹੋਲਡਰ ਲੋਕਾਂ, ਜਿਨ੍ਹਾਂ ਦੇ ਕਾਰਡ ਕੱਟੇ ਗਏ ਹਨ, ਉਹਨਾਂ ਨਾਲ ਮੁਲਾਕਾਤ ਕੀਤੀ ਅਤੇ ਸੂਬਾ ਸਰਕਾਰ ਤੇ ਨਿਸ਼ਾਨੇ ਸਾਧੇ। ਇਸ ਮੌਕੇ ਸਾਬਕਾ ਮੰਤਰੀ ਅਨਿਲ ਜੋਸ਼ੀ ਸਮੇਤ ਵੱਡੀ ਗਿਣਤੀ ਵਿੱਚ ਅਕਾਲੀ ਵਰਕਰ ਅਤੇ ਨੇਤਾ ਮੌਜੂਦ ਸਨ।
ਸੋ ਮੈਂ ਆਹੀ ਬੇਨਤੀ ਕਰਨ ਆਇਆ, ਜੇ ਆਪਾਂ ਸਾਰੇ ਇਕੱਠੇ ਨਾ ਹੋਏ, ਪੰਜਾਬ ਨੂੰ ਨਹੀਂ ਬਚਾਇਆ, ਤੇ ਤੁਸੀਂ ਦੇਖਣਾ ਕਿੰਨਾ ਮਾੜਾ ਹਾਲ ਹੋ ਜਾਣਾ ਹੈ। ਤੁਸੀਂ ਅੰਮ੍ਰਿਤਸਰ ਵਾਲਿਓ, ਤੁਸੀਂ ਜਾਣਦੇ ਹੋ ਕੀ ਹਾਲਾਤ ਆਪਣੀ ਗੁਰੂ ਦੀ ਨਗਰੀ ਦੀ ਹੁੰਦੀ ਸੀ ਤੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੇ ਦੌਰਾਨ ਕਿਵੇਂ ਜਦੋਂ ਸੇਵਾ ਮਿਲੀ ਤੇ ਆ ਸ਼ਹਿਰ ਨੂੰ ਕਿੰਨਾ ਖੂਬਸੂਰਤ ਬਣਾਇਆ। ਪਰ ਜਿੱਥੇ ਜਿੱਥੇ ਕੰਮ ਕੀਤਾ ਸੀ, ਤੁਸੀਂ ਦੇਖ ਲਓ, ਕੈਪਟਨ ਅਮਰਿੰਦਰ ਸਿੰਘ ਪੰਜ ਸਾਲ ਮੁੱਖ ਮੰਤਰੀ ਰਹੇ, ਉੱਥੇ ਸਾਰਾ ਕੰਮ ਹੀ ਖਰਾਬ ਹੋਣ ਲੱਗਿਆ। ਅੱਜ ਤਾਂ ਬਹੁਤ ਹੀ ਜ਼ਿਆਦਾ ਖਰਾਬ ਹੋ ਗਿਆ।
ਅੱਜ ਸੁਖਬੀਰ ਬਾਦਲ ਜੀ ਪੰਜਾਬ ਬਚਾਓ ਯਾਤਰਾ ਦੇ ਵਿੱਚ ਨਿਕਲੇ ਆ। ਪੰਜਾਬ ਨੂੰ ਬਚਾਉਣ ਦੀ ਜ਼ਰੂਰਤ ਆ। ਪੰਜਾਬ ਨਸ਼ਿਆਂ 'ਚ ਗਲਤਾਨ ਆ, ਜਵਾਨੀ ਮਰ ਰਹੀ ਆ, ਪੰਜਾਬ ਦੇ ਵਿੱਚ ਗੁੰਡਾ ਰਾਜ ਆ, ਫਿਰੌਤੀਆਂ ਲਈਆਂ ਜਾ ਰਹੀਆਂ, ਗੋਲੀਆਂ ਵੱਜ ਰਹੀਆਂ, ਇਹਨੂੰ ਬਚਾਉਣਾ।
ਤੇ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਖੇਤਰੀ ਪਾਰਟੀ, ਪੰਜਾਬ ਦੀਆਂ ਜੜ੍ਹਾਂ ਨਾਲ ਜੁੜੀ ਪਾਰਟੀ, ਜਿਹਨੇ ਸਾਰੇ ਹੀ ਸੰਘਰਸ਼ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਲੜੇ ਆ।
ਅੰਮ੍ਰਿਤਸਰ ਦੇ ਥਾਣਾ ਬੀ ਡਿਵੀਜ਼ਨ ਅਧੀਨ ਆਉਂਦੇ ਇਲਾਕਾ ਸੁਲਤਾਨਵਿੰਡ ਰੋਡ ਵਿਖੇ ਦੋ ਗੁੱਟਾਂ ਵਿਚਾਲੇ ਹੋ ਰਹੇ ਝਗੜੇ ਦੌਰਾਨ ਗੋਲੀ ਚੱਲਣ ਦੀ ਖਬਰ ਮਿਲੀ ਹੈ। ਦੱਸਿਆ ਜਾ ਰਿਹਾ ਹੈ ਕਿ ਕੁਝ ਦਿਨ ਪਹਿਲਾਂ ਪਤੰਗਬਾਜ਼ੀ ਨੂੰ ਲੈ ਕੇ ਦੋ ਧਿਰਾਂ ਵਿੱਚ ਕਾਫੀ ਬਹਿਸਬਾਜ਼ੀ ਹੋਈ, ਜਿਸ ਤੋਂ ਬਾਅਦ ਝਗੜਾ ਸ਼ੁਰੂ ਹੋ ਗਿਆ ਅਤੇ ਕੱਲ ਦੇਰ ਰਾਤ ਇਹਨਾਂ ਨੌਜਵਾਨਾਂ ਵੱਲੋਂ ਦੂਸਰੀ ਧਿਰ ਦੇ ਇੱਕ ਨੌਜਵਾਨ ਤੇ ਗੋਲੀਆਂ ਚਲਾ ਦਿੱਤੀਆਂ, ਜਿਸ ਦੀ ਇਲਾਜ ਦੌਰਾਨ ਮੌਤ ਹੋ ਗਈ ਹੈ। ਪੁਲਿਸ ਵੱਲੋਂ ਮੌਕੇ ਤੇ ਪੁੱਜ ਕੇ ਮਾਮਲਾ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਸੀ। ਜਾਣਕਾਰੀ ਦਿੰਦਿਆਂ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਨੇ ਦੱਸਿਆ ਕਿ ਇਸ ਗੋਲੀकांਡ ਦੇ ਮੁੱਖ ਤਿੰਨ ਦੋਸ਼ੀ ਲੁਧਿਆਣਾ ਪੁਲਿਸ ਦੀ ਮਦਦ ਨਾਲ ਗ੍ਰਿਫਤਾਰ ਕਰ ਲਏ ਗਏ ਹਨ।
ਮੈਨੂੰ ਇਸ ਬਾਰੇ ਨਹੀਂ ਪਤਾ। ਮੈਂ ਆਪਣੀ ਡਿਊਟੀ ਖਤਮ ਕਰਕੇ ਇੱਥੇ ਗੱਡੀ ਇਸ ਸਾਈਡ ਤੇ ਪਾਰਕ ਕਰਕੇ ਫਰੂਟ ਲੈ ਕੇ ਆ ਕੇ ਆਪਣੀ ਗੱਡੀ 'ਚ ਬੈਠਾ ਡਰਾਈਵਰ ਸੀਟ ਤੇ। ਉਨੀ ਦੇਰ ਨੂੰ ਇੱਥੇ ਕੋਈ ਗੱਲ ਹੋਈ, ਉਹਨਾਂ ਦੀ ਮੋਟਰਸਾਈਕਲ ਤੋਂ ਬਹਿਸ ਹੋ ਰਹੀ ਮੁੰਡਿਆਂ ਦੀ। ਹਾਂ, ਬਹਿਸ ਤੋਂ ਬਾਅਦ ਯਕਦਮ ਦੋ ਚਾਰ ਸੈਕਿੰਡ ਹੀ ਲੱਗੇ ਹੋਣੇ, ਇੱਧਰੋਂ ਪੰਦਰਾਂ ਮੁੰਡੇ ਆ ਗਏ, ਬਾਰਾਂ ਤੇਰਾਂ ਇੱਧਰੋਂ ਬੋਤਲਾਂ, ਡਾਂਗਾ, ਸੋਟੇ ਚਲਾਉਣ ਲੱਗ ਗਏ। ਇੱਕ ਇੱਧਰੋਂ ਟੋਪੀ ਵਾਲਾ ਮੁੰਡਾ ਆਇਆ, ਉਹਨੇ ਫਾਇਰਿੰਗ ਕਰਨੀ ਸ਼ੁਰੂ ਕਰਤੀ। ਉਹ ਮੈਂ ਡਰਾਈਵਰ ਸੀਟ ਤੇ ਬੈਠਾ, ਇੱਕ ਗੋਲੀ ਮੇਰੇ ਸ਼ੀਸ਼ੇ ਦੇ ਵੱਜੀ ਆ ਕੇ। ਬਿਲਕੁਲ ਲਾਵਾਂਗੇ ਜੀ, ਅਸੀਂ ਨਾਲ ਇੰਸਪੈਕਟਰ ਸਾਹਿਬ ਦੇ ਨਾਲ ਲੱਗ ਕੇ ਪਤਾ ਲਾਵਾਂਗੇ।
ਕੱਲ ਰਾਤ ਬੀ ਡਿਵੀਜ਼ਨ ਦੇ ਏਰੀਏ ਦੇ ਵਿੱਚ ਇੱਕ ਲੜਾਈ ਝਗੜਾ ਹੋਇਆ ਸੀ ਪਤੰਗ ਉਡਾਉਣ ਤੋਂ। ਫਿਰ ਉਸ ਤੋਂ ਬਾਅਦ ਆਪਸ 'ਚ ਸਟੋਨ ਪੈਲਟਿੰਗ ਹੋਈ, ਰੋੜੇ ਵਗੈਰਾ ਮਾਰੇ ਆਪਸ 'ਚ, ਇੱਕ ਸਾਈਡ ਤੋਂ ਫਾਇਰਿੰਗ ਹੋਈ, ਜਿਸ ਨਾਲ ਇਹ ਬੜੀ ਅਨਫੋਰਚੂਨੇਟਲੀ ਇੱਕ ਯੂਥ ਦੀ ਡੈਥ ਹੋ ਗਈ ਸੀ। ਉਸ ਤੋਂ ਬਾਅਦ ਸਾਰੇ ਹੀ ਸੀਨੀਅਰ ਆਫਸਰਸ ਅਸੀਂ ਸਾਰੇ ਉਸ ਗੱਲ ਤੇ ਲੱਗੇ ਰਹੇ ਕਲਪ੍ਰਿਟਸ ਨੂੰ ਫੜਨ ਵਾਸਤੇ ਔਰ ਟਰੇਸ ਕਰਨ ਨੂੰ ਕੇਸ ਨੂੰ। ਉਹਦੇ 'ਚ ਬੜੀ ਵੱਡੀ ਬਾਰਾਂ ਘੰਟੇ ਦੇ ਵਿੱਚ ਹੀ ਕਾਮਯਾਬੀ ਸਾਨੂੰ ਮਿਲੀ ਹੈ। ਤਿੰਨ ਮੇਨ ਅਕਿਊਜ਼ਡ ਜਿਹੜੇ ਆ, ਜੁਗਰਾਜ ਸਿੰਘ, ਸ਼ਮਸ਼ੇਰ ਏਲੀਅਸ ਸ਼ੇਰਾ ਤੇ ਅਦਿੱਤਿਆ ਬੇਦੀ, ਇਹ ਤਿੰਨਾਂ ਨੂੰ ਅਸੀਂ ਲੁਧਿਆਣਾ ਜਾ ਕੇ ਗ੍ਰਿਫਤਾਰ ਕੀਤਾ ਸਾਡੀ ਪੁਲਿਸ ਪਾਰਟੀ ਨੇ ਅਹ ਤੇ ਉਹਦੇ ਨਾਲ ਕੋਆਰਡੀਨੇਸ਼ਨ ਕਰਕੇ ਲੁਧਿਆਣਾ ਸੀਪੀ ਪੁਲਿਸ ਨਾਲ। ਤੋਂ ਮੈਂ ਇਹਦੇ 'ਚ ਸਾਰੇ ਆਫੀਸਰ ਤੇ ਸਾਡੇ ਜਿਹੜੇ ਥੱਲੇ ਮੁਲਾਜ਼ਮ ਨੇ, ਉਹਨਾਂ ਨੂੰ ਅਹ, ਦਿਲੀ ਵਧਾਈ ਦਿੰਦਾ ਕਿ ਉਹਨਾਂ ਨੇ ਦਿਨ ਰਾਤ ਕੰਮ ਕਰਕੇ ਇਹਨੂੰ ਕੇਸ ਨੂੰ ਟਰੇਸ ਕੀਤਾ ਔਰ ਅਕਿਊਜ਼ਡ ਫੜੇ ਗਏ ਇੰਨੇ ਸ਼ਾਰਟ ਟਾਈਮ 'ਚ। ਸਾਡੀ ਬਿਲਕੁਲ ਜ਼ੀਰੋ ਟੋਲਰੈਂਸ ਪਾਲਿਸੀ ਹੈ ਅਗੇਂਸਟ ਕ੍ਰਾਈਮ ਔਰ ਕ੍ਰਿਮੀਨਲਸ, ਔਰ ਇਹਨੂੰ ਅਸੀਂ ਅ, ਬੜੀ ਟੌਪ ਪ੍ਰਾਇੋਰਟੀ ਤੇ ਰੱਖਦੇ ਹਾਂ ਕਿ ਜੇ ਕੋਈ ਕ੍ਰਾਈਮ ਪਹਿਲਾਂ ਤਾਂ ਹੋਣੇ ਨਾ, ਜੇ ਹੋਵੇ ਤਾਂ ਅਸੀਂ ਜਲਦੀ ਉਹਨੂੰ ਟਰੇਸ ਕਰੀਏ। ਇਹਦੇ ਡਾਕਟਰ ਪ੍ਰਗਿਆ ਜੈਨ ਸਾਡੇ ਏਡੀਸੀਪੀ ਥ੍ਰੀ, ਗੁਰਿੰਦਰਵੀਰ ਏਸੀਪੀ ਈਸਟ ਤੇ ਸੁਖਵੀਰ ਐਸਐਚਓ ਬੀ ਡਿਵੀਜ਼ਨ ਔਰ ਉਹਨਾਂ ਦੀ ਟੀਮ ਨੇ ਬੇਹੱਦ ਵਧੀਆ ਕੰਮ ਕੀਤਾ ਔਰ ਉਹਨਾਂ ਨੂੰ ਸੂਟੇਬਲੀ ਰਿਵਾਰਡ ਕਰਾਂਗੇ।
ਹਲਕਾ ਮਜੀਠਾ ਪਿੰਡ ਸਿਆਲਕਾ ਵਿਖੇ ਇੱਕ ਪੰਥੀ ਪਰਿਵਾਰ ਦੇ ਦੋਵੇਂ ਜੀ ਲੱਤਾਂ ਤੋਂ ਆਰੀ, ਜੋ ਆਪਣੇ ਪਰਿਵਾਰ ਦਾ ਬੜੀ ਮੁਸ਼ਕਿਲ ਨਾਲ ਗੁਜ਼ਾਰਾ ਕਰ ਰਹੇ ਸਨ, ਪਰ ਉਹਨਾਂ ਤੇ ਉਸ ਵਕਤ ਦੁੱਖਾਂ ਦਾ ਪਹਾੜ ਡਿੱਗ ਪਿਆ ਜਦੋਂ ਬਾਰਾਂ ਸਾਲਾਂ ਬੱਚੇ ਦੀ ਗੁੱਡੀ ਲੁੱਟਣ ਸਮੇਂ ਛੱਪੜ 'ਚ ਡੁੱਬਣ ਨਾਲ ਮੌਤ ਹੋ ਗਈ। ਇੱਥੇ ਜ਼ਿਕਰਯੋਗ ਹੈ ਕਿ ਬੱਚੇ ਨੂੰ ਛੱਪੜ ਵਿੱਚ ਵੜਦਿਆਂ ਕਿਸੇ ਨੇ ਨਹੀਂ ਦੇਖਿਆ ਸੀ, ਜਿਸ ਨਾਲ ਪਿੰਡ ਵਿੱਚ ਸੋਗ ਦੀ ਲਹਿਰ ਫੈਲ ਗਈ ਹੈ। ਜਦੋਂ ਛੱਪੜ ਦੀ ਸਫਾਈ ਨਾ ਹੋਣ ਦੀ ਸੂਰਤ ਵਿੱਚ ਪਿੰਡ ਦੇ ਸਰਪੰਚ ਸੁਖਜਿੰਦਰ ਕੌਰ ਨਾਲ ਸੰਪਰਕ ਕੀਤਾ ਤਾਂ ਉਹਨਾਂ ਨੇ ਕਿਹਾ ਕਿ ਜੇ ਪ੍ਰਸ਼ਾਸਨ ਪਿੰਡ ਨੂੰ ਛੱਪੜਾਂ ਦੀ ਸਫਾਈ ਵਾਸਤੇ ਗ੍ਰਾਂਟ ਜਾਰੀ ਕਰ ਦਿੰਦਾ ਤਾਂ ਪਿੰਡ ਵਿੱਚ ਇਸ ਪਰਿਵਾਰ ਨਾਲ ਇਹ ਭਾਣਾ ਨਾ ਵਾਪਰਦਾ।
ਇੱਥੋਂ ਤੱਕ ਅਸੀਂ ਸੋਚਿਆ ਨਹੀਂ ਜੋ ਕੁਝ ਹੋ ਗਿਆ ਜੀ। ਇਹਨਾਂ ਦੇ ਜਿਹੜੇ ਮਾਂ ਪਿਓ ਵਾ, ਉਹ ਬਿਲਕੁਲ ਸੌ ਪਰਸੈਂਟ ਹੈਂਡੀਕੈਪ ਹੈ ਜੀ, ਠੀਕ ਹੈ ਜੀ। ਔਰ ਇੱਥੇ ਏਅਰਟੈਲ ਸਕੂਲ ਵਾ, ਉਹਦੇ ਵਿੱਚ ਬੱਚਾ ਪੜ੍ਹਦਾ ਜੀ ਫਰੀ, ਜੋ ਵੀ ਇਹਨਾਂ ਨੂੰ ਸਹੂਲਤਾਂ ਦਿੱਤੀਆਂ ਜਾਂਦੀਆਂ। ਕੱਲ੍ਹ ਸਾਢੇ ਛੇ ਵਜੇ ਤੋਂ ਬਾਅਦ ਨਹੀਂ ਲੱਭਾ ਜੀ ਕੋਈ। ਗੁੱਜਰਾਂ ਦਾ ਡੇਰਾ, ਕੋਈ ਜਿਹਨੇ ਸ਼ਿਕਰਵਾਰ ਵਾ, ਸਾਰਾ ਪਰਿਵਾਰ ਹੀ, ਸਾਰੇ ਪਿੰਡਾਂ ਦੇ ਲਾਗੇ ਛਾਗੇ ਸਰਪੰਚ ਸਾਡੇ ਸੁਖਜਿੰਦਰ ਮੈਡਮ ਜੀ ਸਾਰੇ ਨਾਲ ਗਏ ਜੀ। ਅਤੇ ਸਵੇਰੇ ਫਿਰ ਭੈਣ ਜੀ ਨੇ ਵੇਖਿਆ ਸਾਡੇ ਮੁਹੱਲਿਓਂ, ਅਤੇ ਇਹਨਾਂ ਦਾ ਬੈਗ ਜਿਹੜਾ ਨਾਲ ਸੀ ਅਤੇ ਬੈਗ ਦੇ ਨਾਲ ਫਿਰ ਬਾਹਰ ਕੱਢਿਆ ਜੀ ਪੌੜੀ ਲਾ ਕੇ। ਤੀਹ ਬੱਤੀ ਫੁੱਟ ਤੋਂ ਮਤਲਬ ਦੱਸਣ ਦੇ ਵਿੱਚ ਡੂੰਘਾ ਸੀ।
ਇਹ ਕਿਤੇ ਖੇਡਦਾ ਖੇਡਦਾ ਪਤੰਗ ਦੇ ਮਗਰ ਛੱਪੜ ਵੱਲ ਗਿਆ ਵਾ ਅਤੇ ਉੱਥੇ ਪਤਾ ਨਹੀਂ ਲੱਗਾ, ਹਨੇਰਾ ਹੋ ਗਿਆ ਅਤੇ ਮੁੜ ਕੇ ਸਾਰਾ ਪਿੰਡ, ਜੋ ਬੰਦੇ, ਜੋ ਨਿਆਣੇ ਸਾਰੇ ਲੱਭਦੇ ਲੁਭਦੇ ਰਹੇ ਆਸ ਪਾਸ ਖੇਤਾਂ 'ਚ, ਡਰੇਨ ਵੱਲ, ਲਾਗਲਿਆਂ ਪਿੰਡਾਂ 'ਚ ਅਨਾਊਂਸਮੈਂਟ ਕਰਾਈ ਗਈ ਆ, ਕੋਈ ਪਤਾ ਨਾ ਲੱਗਾ ਹੈਗਾ। ਅਤੇ ਆਰੰਭ ਕੇ ਦਸ ਬਾਰਾਂ ਵਜੇ ਤੱਕ ਅਸੀਂ ਜਾ ਕੇ ਰਿਪੋਰਟ ਦਿੱਤੀ ਇੱਥੇ ਚੌਂਕੀ 'ਚ ਅਤੇ ਉਹਨਾਂ ਰਿਪੋਰਟ ਲਿਖ ਲਈ ਆ। ਅਤੇ ਦਿਨੇ ਸਵੇਰੇ ਸਵੇਰੇ ਵੇਖਿਆ ਅਤੇ ਛੱਪੜ 'ਚ ਇਹਦਾ ਬੈਗ ਤਰਨ ਡਿਆ ਸੀ। ਹਨੇਰਾ ਹੋਣ ਦੇ ਕਾਰਨ ਅਤੇ ਫਿਰ ਸਵੇਰੇ ਦੇਖਿਆ ਅਤੇ ਛੱਪੜ 'ਚ ਸਾਨੂੰ ਇਹਨਾਂ ਦੀ ਲਾਸ਼ ਮਿਲੀ।
ਅੰਮ੍ਰਿਤਸਰ ਦੇ ਲਾਰੈਂਸ ਰੋਡ ਤੇ ਬਾਂਸਲ ਸਵੀਟ ਸ਼ਾਪ ਉੱਤੇ ਭਿਆਨਕ ਅੱਗ ਲੱਗ ਗਈ। ਇਸ ਮੌਕੇ ਦਮਕਲ ਵਿਭਾਗ ਦੇ ਅਧਿਕਾਰੀ ਮੌਕੇ ਤੇ ਪੁੱਜੇ। ਦਮਕਲ ਵਿਭਾਗ ਦੇ ਅਧਿਕਾਰੀ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਸਵੇਰੇ ਚਾਰ ਵਜੇ ਦੇ ਕਰੀਬ ਸਾਨੂੰ ਪਤਾ ਲੱਗਿਆ ਕਿ ਬਾਂਸਲ ਸਵੀਟ ਸ਼ਾਪ ਤੇ ਅੱਗ ਲੱਗੀ ਹੈ, ਅਸੀਂ ਮੌਕੇ ਤੇ ਪੁੱਜੇ। ਉਹਨਾਂ ਕਿਹਾ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਪਰ ਦੁਕਾਨ ਦੇ ਅੰਦਰ ਪਿਆ ਸਮਾਨ ਸੜ ਕੇ ਸਵਾਹ ਹੋ ਗਿਆ ਹੈ। ਫਿਲਹਾਲ ਅੱਗ ਲੱਗਣ ਦੇ ਕਾਰਨਾਂ ਦਾ ਪਤਾ ਨਹੀਂ ਚੱਲ ਸਕਿਆ ਹੈ।
Sir, Lawrence Road near Bansal sweet ਦੇ ਅੰਦਰ ਅੱਗ ਲੱਗੀ ਜੀ। ਸਾਨੂੰ ਚਾਰ ਚਾਰ ਵਜੇ ਪੰਜ ਮਿੰਟ ਤੇ ਇਤਲਾਹ ਆਈ ਹੈ। ਅਸੀਂ ਮੌਕੇ 'ਤੇ ਆਪਣੀ ਸੇਵਾ ਸਾਡੀ ਫਾਇਰ ਬ੍ਰਿਗੇਡ ਦੀ ਗੱਡੀ ਲੈ ਕੇ ਚਲੇ ਗਏ ਹਾਂ। ਕੁਛ ਨਾਲੇ ਨਗਰ ਨਿਗਮ ਦੀ ਗੱਡੀਆਂ ਵੀ ਪਹੁੰਚੀਆਂ ਮੌਕੇ 'ਤੇ। ਅੱਗ ਅੱਗ 'ਤੇ ਕੰਟਰੋਲ ਕੀਤਾ ਜਾ ਰਿਹਾ ਜੀ। ਨੱਬੇ ਪੈਸੇ ਕੰਟਰੋਲ ਹੋ ਚੁੱਕਾ ਜੀ, ਦਸ ਪੈਸੇ ਕੰਟਰੋਲ ਹੋਣ ਰਹਿ ਰਹਿ ਗਿਆ ਜੀ। ਨਹੀਂ ਸਰ, ਕੋਈ ਕੋਈ ਜਾਨੀ ਨੁਕਸਾਨ ਦੀ ਖਬਰ ਨਹੀਂ ਆਈ ਹਜੇ ਤੱਕ ਜੀ।
ਚਾਰ ਵਜੇ ਅੱਗ ਲੱਗੀ ਆ। ਉਸ ਤੋਂ ਬਾਅਦ ਚੋਂ ਸਾਡੀਆਂ Khanna paper mill, Galwali gate, focal point ਤੇ ਸੇਵਾ ਸੰਮਤੀ, ਇੱਥੇ ਸਾਰੀਆਂ ਗੱਡੀਆਂ ਆ ਕੇ ਆਪਾਂ ਘੱਟੋ ਘੱਟ ਤਿੰਨ ਤੋਂ ਚਾਰ ਘੰਟੇ ਦੀ ਮੁਸ਼ੱਕਤ ਤੋਂ ਬਾਅਦ 'ਚੋਂ ਇਹ ਅੱਗ ਬੁਝਾਈ ਹੈ। ਫਿਰ ਵੀ ਅਜੇ ਤੱਕ ਅਸੀਂ ਕੰਟਰੋਲ ਕਰ ਰਹੇ ਹਾਂ। ਪ੍ਰੋਪਰ ਕੰਟਰੋਲ ਹੋਣ ਵਿੱਚ ਅਜੇ ਵੀ ਦਸ ਤੋਂ ਪੰਦਰਾਂ ਮਿੰਟ ਹੋਰ ਲੱਗਦੇ।
ਆਪ ਸਭ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਫਾਸਟਵੇ ਕੇਬਲ ਆਪਰੇਟਰਸ ਦੇ ਕੁਝ ਕਰਮਚਾਰੀ, ਜੋ ਕਿ ਫਾਸਟਵੇ ਕੇਬਲ ਆਪਰੇਟਰ ਤੋਂ ਨੌਕਰੀ ਛੱਡ ਕੇ ਦੂਸਰੀ ਕੇਬਲ ਨਾਲ ਮਿਲ ਕੇ ਅਤੇ ਗ੍ਰਾਹਕਾਂ ਨੂੰ ਗੁੰਮਰਾਹ ਕਰਕੇ ਅਤੇ ਝੂਠ ਬੋਲ ਕੇ ਫਾਸਟਵੇ ਦੇ ਬਾਕਸ ਚੁੱਕ ਕੇ ਦੂਸਰੀ ਕੰਪਨੀ ਦੇ ਬਾਕਸ ਲਗਾ ਰਹੇ ਹਨ, ਆਪ ਸਭ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਜੇਕਰ ਫਾਸਟਵੇ ਕੇਬਲ ਆਪਰੇਟਰ ਦਾ ਕੋਈ ਕਰਮਚਾਰੀ ਆਪ ਨੂੰ ਗੁੰਮਰਾਹ ਅਤੇ ਝੂਠ ਬੋਲ ਕੇ ਫਾਸਟਵੇ ਦਾ ਬਾਕਸ ਬਦਲਦਾ ਹੈ, ਤਾਂ ਤੁਰੰਤ ਕੇਬਲ ਆਪਰੇਟਰ ਦੇ ਮਾਲਿਕ ਨੂੰ ਇਤਲਾਹ ਦੇਵੋ। ਜ਼ਿਲ੍ਹੇ ਵਿੱਚ ਆਪ ਦੀ ਸਰਕਾਰ ਆਪ ਦੇ ਦੁਆਰ ਬਾਰੇ ਡਿਪਟੀ ਕਮਿਸ਼ਨਰ ਘਨਸ਼ਾਮ ਥੋਰੀ ਨੇ ਜਾਣਕਾਰੀ ਦਿੰਦੇ ਦੱਸਿਆ ਕਿ ਸੱਤ ਫਰਵਰੀ ਨੂੰ ਅੰਮ੍ਰਿਤਸਰ ਵਨ ਸਬ ਡਿਵੀਜ਼ਨ ਵਿੱਚ ਕੈਂਪ ਲੱਗਣਗੇ। ਉਹਨਾਂ ਨੇ ਲੋਕਾਂ ਨੂੰ ਵੀ ਅਪੀਲ ਕੀਤੀ ਕਿ ਉਹ ਇਹਨਾਂ ਕੈਂਪਾਂ ਦਾ ਲਾਭ ਲੈਂਦਿਆਂ ਲੋੜੀਂਦੀਆਂ ਨਾਗਰਿਕ ਸੇਵਾਵਾਂ ਪ੍ਰਾਪਤ ਕਰਨ। ਵੇਖਣ ਵਿੱਚ ਆਉਂਦਾ ਹੈ ਕਿ ਅੰਮ੍ਰਿਤਸਰ ਸ਼ਹਿਰ ਵਿਖੇ ਕਈ ਵਿਕਾਸ ਦੇ ਕੰਮ ਚੱਲ ਰਹੇ ਹਨ ਅਤੇ ਸ਼ਹਿਰ ਨੂੰ ਇੱਕ ਨਵਾਂ ਰੂਪ ਦੇਣ ਦੀ ਤਿਆਰੀ ਚੱਲ ਰਹੀ ਹੈ। ਨਗਰ ਨਿਗਮ ਅੰਮ੍ਰਿਤਸਰ ਹੇਠ ਸਮਾਰਟ ਸਿਟੀ ਪ੍ਰੋਜੈਕਟ ਪਿਛਲੇ ਕੁਝ ਸਮੇਂ ਤੋਂ ਚਲਾਇਆ ਜਾ ਰਿਹਾ ਹੈ, ਜਿਸ ਵਿੱਚ ਪੁਰਾਣੀ ਥਾਵਾਂ ਨੂੰ ਨਵਾਂ ਕੀਤਾ ਗਿਆ ਹੈ। ਸੜਕਾਂ, ਪਾਰਕ, ਬਾਊਂਡਰੀ ਵਾਲ ਅਤੇ ਸਰਕਾਰੀ ਇਮਾਰਤਾਂ ਨੂੰ ਨਵਾਂ ਕੀਤਾ ਗਿਆ ਹੈ। ਜ਼ਿਕਰਯੋਗ ਹੈ ਕਿ ਸ਼ਹਿਰ ਦੀਆਂ ਸੜਕਾਂ ਵਿੱਚੋਂ ਬਟਾਲਾ ਰੋਡ ਦਾ ਸਭ ਤੋਂ ਮਾੜਾ ਹਾਲ ਹੈ। ਕੁਝ ਸਮੇਂ ਤੋਂ ਇੱਕ ਪਾਸੇ ਦੀ ਸੜਕ ਨੂੰ ਤਕਰੀਬਨ ਪੁੱਟ ਦਿੱਤਾ ਗਿਆ ਹੈ ਅਤੇ ਹੋ ਰਹੇ ਕੰਮ ਦੀ ਰਫ਼ਤਾਰ ਬਹੁਤ ਹੌਲੀ ਹੈ। ਸਾਡੀ ਟੀਮ ਨੇ ਬਟਾਲਾ ਰੋਡ ਦੇ ਵੇਰਕਾ ਬਾਈਪਾਸ ਤੋਂ ਸੈਲੀਬ੍ਰੇਸ਼ਨ ਮਾਲ ਤੱਕ ਸੜਕ ਨੂੰ ਕਵਰ ਕੀਤਾ, ਜਿਸ ਵਿੱਚ ਪੂਰੀ ਸੜਕ ਪੁੱਟੀ ਹੋਈ ਅਤੇ ਖਰਾਬ ਹਾਲਤ ਵਿੱਚ ਮਿਲੀ। ਸ਼ਹਿਰ ਵਾਸੀਆਂ ਦੀ ਦਿੱਕਤ ਨੂੰ ਵੇਖਦੇ ਹੋਏ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਸੰਬੰਧਿਤ ਵਿਭਾਗ ਇਸ ਸੜਕ ਦੀ ਖਰਾਬ ਹਾਲਤ ਨੂੰ ਜਲਦ ਤੋਂ ਜਲਦ ਠੀਕ ਕਰੇ।
ਬਟਾਲਾ ਰੋਡ ਦੇ ਉੱਤੇ ਪੈਸੇਜ ਹੈਗਾ ਜਿਹੜਾ ਕਿ ਮਨਾ ਹੈ ਪ੍ਰਾਈਵੇਟ ਟ੍ਰੈਫਿਕ, ਲੇਕਿਨ ਪ੍ਰਾਈਵੇਟ ਟ੍ਰੈਫਿਕ ਵੀ ਕੀ ਕਰੇ, ਕਿਉਂਕਿ ਜੋ ਬਟਾਲਾ ਰੋਡ ਦੇ ਹਾਲਾਤ ਨੇ ਉਹ ਤੁਸੀਂ ਵੇਖਿਓ। ਸਲਿਪਰੀ ਰੋਡ ਹੈਗੀਆਂ ਨੇ, ਐਕਸੀਡੈਂਟ ਦੇ ਚਾਂਸਸ ਹੈਗੇ ਆ ਔਰ ਜਿਵੇਂ ਕਿ ਪਤਾ ਲੱਗਦਾ ਪਿਆ ਕਿ ਇੱਥੇ ਐਕਸੀਡੈਂਟ ਹੋਏ ਵੀ ਹਨ। ਪ੍ਰਸ਼ਾਸਨ ਨੇ ਕੀ ਡਿਸੀਜਨ ਲਿੱਤਾ ਹੈ ਕਿ ਇੰਨੇ ਸਾਲਾਂ ਬਾਅਦ ਇਹ ਬਟਾਲਾ ਰੋਡ ਨੂੰ ਤੋੜ ਦਿੱਤਾ ਗਿਆ, ਸਿਰਫ ਉਹ ਪਾਈਪ ਵਿਛਾਉਣ ਵਾਸਤੇ ਜਿਹੜੇ ਕਿ ਅੰਡਰਗਰਾਉਂਡ ਪਾਈਪ ਉੱਤੇ ਪੈਂਦੇ ਪਏ ਹਨ। ਨਾਲ ਨਾਲ ਅਗਰ ਠੀਕ ਹੋ ਜਾਵੇ ਤਾਂ ਘੱਟੋ ਘੱਟ ਪਾਣੀ ਜਦੋਂ ਪੈਂਦਾ ਹੈ ਉਹ ਤੋਂ ਸਲਿਪਰੀ ਏਰੀਆ ਜਿਹੜਾ ਹੈਗਾ ਉਹ ਬਚਾਅ ਹੋ ਸਕਦਾ। ਉਹ ਪ੍ਰਸ਼ਾਸਨ ਦੇਖੇ ਇਸ ਇਸ ਚੀਜ਼ ਨੂੰ ਵੀ ਕਿ ਲੋਕੀ ਤੰਗ ਹੈਗੇ ਨੇ ਤੇ ਲੋਕਾਂ ਦੀ ਤੰਗੀ ਜਿਹੜੀ ਹੈਗੀ ਉਹ ਜਲਦੀ ਤੋਂ ਜਲਦੀ ਠੀਕ ਕਰ ਦਿੱਤੀ ਜਾਵੇ। ਕੈਮਰਾ ਪਰਸਨ ਨਰੇਸ਼ ਨਾਲ ਜੇਪੀ ਸਿੰਘ, ਪਾਸਪੋਰਟ।
ਸਿਹਤ ਵਿਭਾਗ ਵੱਲੋਂ ਪੇਟ ਦੇ ਕੀੜਿਆਂ ਤੋਂ ਰਾਸ਼ਟਰੀ ਮੁਕਤੀ ਦਿਵਸ ਨੈਸ਼ਨਲ ਡੀਵਾਰਮਿੰਗ ਡੇ ਸੰਬੰਧੀ ਜ਼ਿਲ੍ਹਾ ਪੱਧਰੀ ਮੁਹਿੰਮ ਦੀ ਸ਼ੁਰੂਆਤ ਸਿਵਲ ਸਰਜਨ ਡਾਕਟਰ ਵਿਜੇ ਕੁਮਾਰ ਵੱਲੋਂ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਕੋਟ ਬਾਬਾ ਦੀਪ ਸਿੰਘ ਜੀ ਵਿਖੇ ਬੱਚਿਆਂ ਨੂੰ ਐਲਬੈਂਡਾਜ਼ੋਲ ਦੀ ਗੋਲੀ ਖਵਾ ਕੇ ਕੀਤੀ। ਉਹਨਾਂ ਆਮ ਲੋਕਾਂ ਨੂੰ ਅਪੀਲ ਕੀਤੀ ਕਿ ਇਸ ਮੁਹਿੰਮ ਦਾ ਪੂਰਾ ਲਾਭ ਲੈਣ ਅਤੇ ਆਪਣੇ ਇੱਕ ਤੋਂ ਲੈ ਕੇ ਉੱਨੀ ਸਾਲਾਂ ਤੱਕ ਦੇ ਸਾਰੇ ਬੱਚਿਆਂ ਨੂੰ ਐਲਬੈਂਡਾਜ਼ੋਲ ਦੀ ਗੋਲੀ ਜ਼ਰੂਰ ਖਵਾਉਣ। ਇਸ ਮੌਕੇ ਤੇ ਡਾਕਟਰ ਰਾਘਵ ਗੁਪਤਾ, ਜ਼ਿਲ੍ਹਾ M E I O Amardeep Singh, principal madam Monica, doctor Praveen Patia, Lovepreet Singh, Kewal Singh ਅਤੇ ਸਮੂਹ ਸਟਾਫ ਹਾਜ਼ਰ ਸਨ।
ਅੱਜ ਅ, ਮੈਂ ਤਾਂ ਮੇਰੀ ਜਿਹੜੀ ਹੈਲਥ ਦੀ ਟੀਮ ਹੈ, ਅਸੀਂ ਸੀਨੀਅਰ ਸੈਕੰਡਰੀ ਸਕੂਲ ਕੋਟ ਬਾਬਾ ਦੀਪ ਸਿੰਘ ਤੇ ਨੈਸ਼ਨਲ ਡੀਵਾਰਮਿੰਗ ਡੇ ਸੈਲੀਬ੍ਰੇਟ ਕਰਨ ਵਾਸਤੇ ਇਕੱਠੇ ਹੋਏ ਹਾਂ। ਸੋ ਇਸ ਦਿਨ ਦਾ ਜਿਹੜਾ ਪਰਪਸ ਹੈਗਾ ਕਿ ਬੱਚਿਆਂ ਨੂੰ, ਜਿਹੜੇ ਬਹੁਤ ਸਾਰੇ ਬੱਚੇ ਜਿਹੜੇ ਅਨੀਮਿਕ ਹਨ, ਅਨੀਮਿਕ ਨੇ, ਉਹਨਾਂ ਦੇ ਉਹਦਾ ਕਾਰਨ ਜਿਹੜਾ ਹੁੰਦਾ, ਉਹਨਾਂ ਦੇ ਪੇਟ ਵਿੱਚ ਵੋਰਮ ਇਨਫੈਸਟੇਸ਼ਨ ਹੁੰਦਾ।
ਸੋ ਇਹ ਸਰਕਾਰ ਵੱਲੋਂ ਇਸ ਕਰਕੇ ਹੀ ਪ੍ਰੋਗਰਾਮ ਜਿਹੜਾ ਉਹ ਚਲਾਇਆ ਗਿਆ ਕਿ ਜਿਹੜੇ ਬੱਚੇ ਅਨੀਮਿਕ ਹੈ ਜਾਂ ਸਾਰੇ ਬੱਚਿਆਂ ਨੂੰ ਹੰਡਰਡ ਪਰਸੈਂਟ ਬੱਚਿਆਂ ਨੂੰ ਕਵਰ ਕਰਕੇ ਅਲਬੰਡਾਜ਼ੋਲ ਦੀ ਟੈਬਲੇਟ ਜਿਹੜੀ ਹੈ ਇੱਕ ਤੋਂ ਉੱਨੀ ਸਾਲ ਤੱਕ ਦੇ ਬੱਚਿਆਂ ਨੂੰ ਜਿਹੜਾ ਇਹਦੇ 'ਚ ਅਸੀਂ ਕਵਰ ਕਰਦੇ ਹਾਂ ਅਤੇ ਅਲਬੰਡਾਜ਼ੋਲ ਦੀ ਟੈਬਲੇਟ ਦੇ ਕੇ ਐਟਲੀਸਟ ਸਾਲ ਦੇ ਵਿੱਚ ਅਸੀਂ ਦੋ ਵਾਰੀ ਇਹ ਪ੍ਰੋਗਰਾਮ ਮਨਾਉਂਦੇ ਹਾਂ ਕਿ ਕੋਈ ਵੀ ਬੱਚਾ ਜਿਹੜਾ ਜਿਹੜਾ ਉਹਦੇ 'ਚ ਵੋਰਮ ਇਨਫੈਸਟੇਸ਼ਨ ਜਿਹੜੀ ਹੈ ਨਾ ਹੋਵੇ, ਤਾਂ ਕਿ ਅਸੀਂ ਬੱਚਿਆਂ ਨੂੰ ਅਨੀਮੀਆ ਤੋਂ ਬਚਾ ਸਕੀਏ ਅਤੇ ਉਹਨਾਂ ਨੂੰ ਆਪਾਂ ਤੰਦਰੁਸਤ ਰੱਖ ਸਕੀਏ।
ਭਾਜਪਾ ਅਟਲ ਸੇਨਾ ਦੇ ਪੰਜਾਬ ਪ੍ਰਧਾਨ ਅਤੇ ਭਗਵਾਨ ਵਾਲਮੀਕੀ ਮਜ਼੍ਹਬੀ ਸਿੱਖ ਧਰਮ ਸਮਾਜ ਦੇ ਮੁੱਖ ਸੰਚਾਲਕ ਪ੍ਰਦੀਪ ਗੱਬਰ ਵੱਲੋਂ ਅੰਮ੍ਰਿਤਸਰ ਦੇ ਨਵੇਂ D C P law and order Alam Vijay Singh ਨਾਲ ਮੁਲਾਕਾਤ ਕੀਤੀ ਅਤੇ ਉਹਨਾਂ ਨੂੰ ਸਨਮਾਨਿਤ ਕਰਦਿਆਂ ਹਰ ਸੰਭਵ ਸਹਿਯੋਗ ਦੇਣ ਦਾ ਭਰੋਸਾ ਦਿੱਤਾ। ਇਸ ਦੌਰਾਨ ਸ਼ਹਿਰ ਦੀ ਲਾਅ ਐਂਡ ਆਰਡਰ ਦੀ ਸਥਿਤੀ ਤੇ ਵੀ ਚਰਚਾ ਕੀਤੀ ਗਈ। ਮੰਗਲ ਸਿੰਘ, ਨਰਿੰਦਰ ਬੌਬੀ, ਰਣਜੀਤ ਸਿੰਘ ਅਟਾਰੀ, ਸੁਰਜੀਤ ਸਿੰਘ ਅਟਾਰੀ, ਓਂਕਾਰ ਸਿੰਘ ਪੰਡੋਰੀ, ਗੁਰਪ੍ਰੀਤ ਸਿੰਘ ਗੋਪੀ, ਪਵਨ ਕੁਮਾਰ ਵੀ ਮੌਜੂਦ ਸਨ।
ਉਹ ਦੱਸਣਾ ਪੈਂਦਾ ਹੈ, ਜਿਹੜਾ ਲਾਅ ਐਂਡ ਆਰਡਰ ਹੈ, ਉਹ ਬਿਲਕੁਲ ਹੀ ਖਰਾਬ ਹੋ ਗਿਆ ਹੈ। ਅਸੀਂ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਜਿਹੜੀ ਕੱਲ੍ਹ ਸੁਲਤਾਨ ਪਿੰਡ ਹਲਕੇ ਦੇ ਵਿੱਚ ਸ਼ਰੇਆਮ ਗੋਲੀ ਚੱਲੀ ਹੈ, ਨਿੰਦਣਯੋਗ ਹੈ। ਇਸੇ ਤਰ੍ਹਾਂ ਸ਼ਹਿਰ ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚ, ਆਪਣੇ ਸ਼ਹਿਰ ਦੇ ਵੱਖ-ਵੱਖ ਇਲਾਕਿਆਂ ਵਿੱਚ ਗੋਲੀਆਂ ਚੱਲਦੀਆਂ ਹਨ। ਇੱਕ ਆਂਡੇ ਵਾਲਿਆਂ ਦੀ ਮੌਤ ਹੋ ਗਈ, ਜਿਹਨੂੰ ਨਜਾਇਜ਼ ਮਾਰਿਆ ਗਿਆ। ਅਸੀਂ ਪ੍ਰਸ਼ਾਸਨ ਅੱਗੇ ਬੇਨਤੀ ਕਰਦੇ ਹਾਂ ਕਿ ਲਾਅ ਐਂਡ ਆਰਡਰ ਨੂੰ ਕੰਟਰੋਲ ਕੀਤਾ ਜਾਵੇ।
Fastway ਦਾ ਫਿਲਮੀ ਚੈਨਲ ਨੰਬਰ ਦੋ ਸੌ ਚਾਲੀ ਤੇ, Fastway ਮੂਵੀ ਚੈਨਲ ਨੰਬਰ ਦੋ ਸੌ ਇਕਤਾਲੀ ਤੇ, ਫਾਸਟਵੇ ਮੈਟਰੋ ਚੈਨਲ ਨੰਬਰ ਦੋ ਸੌ ਬਤਾਲੀ ਤੇ, ਫਾਸਟਵੇ ਮਿਊਜ਼ਿਕ ਚੈਨਲ ਨੰਬਰ ਦੋ ਸੌ ਤਰਤਾਲੀ ਤੇ, ਗੁਰਦੁਆਰਾ ਸ਼ਹੀਦਾਂ ਸਾਹਿਬ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ ਪੰਜ ਸੌ ਛਪੰਜਾ, ਸ਼੍ਰੀ ਦੁਰਗਿਆਣਾ ਤੀਰਥ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ ਪੰਜ ਸੌ ਤਰੇਹਠ ਤੇ ਕੀਤਾ ਜਾ ਰਿਹਾ ਹੈ। ਮੰਦਿਰ ਲਾਲ ਭਵਨ ਮਾਡਲ ਟਾਊਨ ਤੋਂ ਸਵੇਰੇ ਸਿੱਧਾ ਪ੍ਰਸਾਰਣ ਚੈਨਲ ਨੰਬਰ ਦੋ ਸੌ ਇਕਤਾਲੀ ਅਤੇ ਸ਼ਾਮ ਨੂੰ ਸਿੱਧਾ ਪ੍ਰਸਾਰਣ ਚੈਨਲ ਨੰਬਰ ਦੋ ਸੌ ਬਤਾਲੀ ਤੇ ਕੀਤਾ ਜਾਂਦਾ ਹੈ। ਫਾਸਟਵੇ ਦੇ ਲੋਕਲ ਚੈਨਲਸ ਤੇ ਐਡਵਰਟਾਈਜ਼ਮੈਂਟ ਦੇਣ ਲਈ ਫੋਨ ਨੰਬਰ ਸੱਤ ਜ਼ੀਰੋ ਜ਼ੀਰੋ ਨੌਂ ਤਿੰਨ ਜ਼ੀਰੋ ਅੱਠ ਅੱਠ ਤਿੰਨ ਤਿੰਨ ਤੇ ਸੰਪਰਕ ਕੀਤਾ ਜਾ ਸਕਦਾ ਹੈ। ਥਾਣਾ ਘਰਿੰਡਾ ਵੱਲੋਂ ਇੱਕ ਵਿਅਕਤੀ ਨੂੰ ਕਾਬੂ ਕਰਕੇ ਉਸ ਪਾਸੋਂ ਦੋ ਸੌ ਪੈਂਹਠ ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ। ਥਾਣਾ ਸਦਰ ਦੀ ਪੁਲਿਸ ਚੌਂਕੀ ਵਿਜੇ ਨਗਰ ਵੱਲੋਂ ਦੋ ਪੀਓ ਗ੍ਰਿਫਤਾਰ ਕੀਤੇ ਗਏ। ਹੁਣ ਸਮਾਂ ਹੋ ਗਿਆ ਇੱਕ ਛੋਟੇ ਜਿਹੇ ਬ੍ਰੇਕ ਦਾ। ਬ੍ਰੇਕ ਤੋਂ ਬਾਅਦ ਤੁਸੀਂ ਦੇਖੋਗੇ, ਸੱਤ ਫਰਵਰੀ ਨੂੰ ਤਰਨਤਾਰਨ ਵਿਖੇ ਪਹੁੰਚੇਗੀ ਸ਼੍ਰੋਮਣੀ ਅਕਾਲੀ ਦਲ ਦੀ ਪੰਜਾਬ ਬਚਾਓ ਯਾਤਰਾ, ਆਖਿਆ ਸਾਬਕਾ ਵਿਧਾਇਕ ਹਰਮੀਤ ਸਿੰਘ ਸੰਧੂ ਨੇ। ਇਹ ਤੇ ਕੁਝ ਹੋਰ ਖਬਰਾਂ ਇੱਕ ਛੋਟੇ ਜਿਹੇ ਬ੍ਰੇਕ ਤੋਂ ਬਾਅਦ।
फनलैंड, अपने बच्चों को नेचर का अनुभव और राइड्स का फन दीजिए। आइए कंपनी बाग में सबके मनपसंद फनलैंड में और मजे लीजिए बेशुमार rides, boating, restaurant, horse riding, artificial zoo, dance और बहुत सारी एक्साइटिंग एक्टिविटीज का। एंट्री सिर्फ पाँच रुपए से शुरू। Funland in your city, unlimited fun.
तुझे देखा हुआ पागल पागल, तेरी बॉडी जैसे बादल बादल। पास आ जाने जा बन मेरी Yamaha। Let me let me let me hit the throttle. Let me make you move. Let me make you move. Call me bad boy baby, ਬੰਦਾ ਥੋੜਾ crack ਹੈ। ਜਾਨਲੇਵਾ ਜਾਨਲੇਵਾ ਰੇਜ਼ਰ ਮੇਰਾ swag ਹੈ। Let me make you move. Let me make you move. Call me bad boy baby, ਬੰਦਾ ਥੋੜਾ crack ਹੈ। ਜਾਨਲੇਵਾ ਜਾਨਲੇਵਾ ਰੇਜ਼ਰ ਮੇਰਾ swag ਹੈ।
ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਪੰਜਾਬ ਬਚਾਓ ਰੈਲੀ ਜੋ ਅਟਾਰੀ ਤੋਂ ਆਰੰਭ ਹੋਈ ਸੱਤ ਤਰੀਕ ਨੂੰ ਤਰਨਤਾਰਨ ਪੁੱਜੇਗੀ, ਜਿਸ ਸੰਬੰਧ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਵਿਧਾਇਕ ਹਰਮੀਤ ਸਿੰਘ ਸੰਧੂ ਦੇ ਗ੍ਰਹਿ ਵਿਖੇ ਮੀਟਿੰਗ ਕੀਤੀ ਗਈ ਅਤੇ ਸਰਦਾਰ ਸੁਖਬੀਰ ਸਿੰਘ ਬਾਦਲ ਅਤੇ ਸਰਦਾਰ ਬਿਕਰਮ ਸਿੰਘ ਮਜੀਠੀਆ ਨੂੰ ਤਰਨਤਾਰਨ ਦੇ ਨੌਜਵਾਨ ਜੀ ਆਇਆਂ ਕਹਿਣਗੇ ਅਤੇ ਅਹੁਦੇਦਾਰ ਯੂਥ ਅਕਾਲੀ ਦਲ ਦੇ ਆਗੂ ਮੀਟਿੰਗ ਵਿੱਚ ਸ਼ਾਮਿਲ ਹੋਏ।
ਤਕਰੀਬਨ ਸਾਰਾ ਪੰਜਾਬ ਕਵਰ ਹੋਣਾ ਇੱਕ ਡੇਢ ਮਹੀਨੇ ਦੇ ਵਿੱਚ, ਔਰ ਪੰਜਾਬ ਬਚਾਓ ਯਾਤਰਾ ਦੇ ਵਿੱਚ ਜੋ ਪਿਛਲੀਆਂ ਸਰਕਾਰਾਂ ਦੀ ਜਿਹੜੀ ਹੋਂਦ ਸੀ, ਜਿਹੜੇ ਲੋਕਾਂ ਨੇ ਜਿਹੜੇ ਚਾਅ ਨਾਲ ਵੋਟਾਂ ਪਾਈਆਂ ਸੀ, ਉਸ ਸੰਬੰਧ ਦੇ ਵਿੱਚ ਜਿਹੜੇ ਲੋਕਾਂ ਨੂੰ ਝੂਠੇ ਲਾਰੇ ਲਾਏ ਸੀ, ਉਹ ਉਹਦੇ ਸੰਬੰਧ ਦੇ ਵਿੱਚ ਅੱਜ ਤਰਨਤਾਰਨ ਸ਼ਹਿਰ ਦੀ ਮੀਟਿੰਗ ਹੋਈ ਆ। ਔਰ ਸੱਤ ਤਰੀਕ ਨੂੰ ਸਵੇਰੇ ਦਸ ਵਜੇ ਇਹ ਝਬਾਲ ਤੋਂ ਇਹ ਜਿਹੜਾ ਰੋਡ ਮਾਰਚ ਜਿਹੜਾ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਦੀ ਅਗਵਾਈ ਦੇ ਵਿੱਚ ਇਹ ਚੱਲਣਾ ਹੈ, ਉਸ ਸੰਬੰਧ ਦੇ ਵਿੱਚ ਅੱਜ ਮੀਟਿੰਗ ਹੋਈ ਆ ਔਰ ਬਹੁਤ ਵੱਡਾ ਜਿਹੜਾ ਲੋਕਾਂ ਦਾ ਜਿਹੜਾ ਸਾਥ ਜਿਹੜਾ ਸਾਨੂੰ ਵੇਖਣ ਨੂੰ ਮਿਲਿਆ।
ਨੀਲਕੰਠ ਹਸਪੀਟਲ ਫਤਿਹਗੜ੍ਹ ਚੂੜੀਆਂ ਰੋਡ ਵਿਖੇ ਖੂਨਦਾਨ ਕੈਂਪ ਲਗਾਇਆ ਗਿਆ। ਵੱਡੀ ਗਿਣਤੀ ਵਿੱਚ ਲੋਕਾਂ ਨੇ ਆ ਕੇ ਖੂਨਦਾਨ ਕੀਤਾ।
ਤੁਸੀਂ ਵੈਸੇ ਪਕੜਾ ਦਿਓ ਉੱਥੇ, ਆਪਾਂ ਦੁਬਾਰਾ ਉੱਥੇ ਕਰਵਾ ਦਾਂਗੇ ਨਾ।
ਅਸੀਂ ਅੱਜ ਆਪਣੇ ਹੋਸਪਿਟਲ 'ਚ ਬਲੱਡ ਬੈਂਕ ਲਗਾ ਬਲੱਡ ਕੈਂਪ ਲਗਾਇਆ, ਬਲੱਡ ਡੋਨੇਸ਼ਨ ਕੀਤੀ ਹੈ ਕਾਫੀ ਜਣਿਆਂ ਨੇ। ਔਰ ਇਹਦੇ ਵਿੱਚ ਮੈਂ ਇਹ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਬਲੱਡ ਜਿਹੜਾ ਹੈਗਾ ਲਾਈਫ ਸੇਵਿੰਗ ਹੈ। ਕਿਸੇ ਨੂੰ ਵੀ ਜ਼ਰੂਰਤ ਹੋਏ ਤਾਂ ਬਲੱਡ ਚਾਹੀਦਾ ਹੁੰਦਾ। ਸੋ ਸਾਨੂੰ ਬਲੱਡ ਥੋੜ੍ਹਾ ਥੋੜ੍ਹਾ ਸਟੋਰ ਕਰਕੇ ਇੰਝ ਹੀ ਛੋਟੇ ਛੋਟੇ ਕੈਂਪਸ ਲਗਾ ਕੇ ਰੱਖਣਾ ਚਾਹੀਦਾ।
ਤੇ ਇਹ- ਅੱਜ ਇੱਥੇ ਬਲੱਡ ਡੋਨੇਸ਼ਨ ਕੈਂਪ ਲੱਗਿਆ, ਜਿਹੜਾ ਕਿ ਹਿਊਮੈਨਿਟੀ ਬਲੱਡ ਬੈਂਕ ਵੱਲੋਂ ਜਿਹੜੇ ਉੱਥੇ ਉਹਨਾਂ ਉਹਨਾਂ ਨੂੰ ਲਗਾਇਆ ਗਿਆ ਸੀ। ਇੱਥੇ ਕਾਫੀ ਲੋਕਾਂ ਨੇ ਬਲੱਡ ਡੋਨੇਟ ਕੀਤਾ ਹੈਗਾ। ਬਲੱਡ ਡੋਨੇਟ ਕਰਨਾ ਬਹੁਤ ਵਧੀਆ ਅੱਛੀ ਗੱਲ ਹੈ, ਕਿਉਂਕਿ ਇਹ ਨਾਲ ਕਈ ਲੋਕਾਂ ਦੀ ਜਾਨ ਬਚਾਈ ਜਾ ਸਕਦੀ ਹੈਗੀ ਹੈ।
ਸਰ, ਜਿਵੇਂ ਕਿ ਐਨ ਵਾਈ ਐਸ ਦਾ ਨੇਮ ਦੇ ਨੀਚੇ ਹੈ ਕਿ ਹੋਲਿਸਟਿਕ ਕੇਅਰ, ਸਾਡੀ ਓਵਰਆਲ ਕੇਅਰ ਹੈ। ਸਾਡੀ ਕੰਪਨੀ ਐਨ ਵਾਈ ਐਸ ਦਾ ਮੇਨ ਮਕਸਦ ਇਹ ਹੈ ਕਿ ਅਸੀਂ ਇੱਥੇ ਬਿਮਾਰੀ ਦਾ ਟਰੀਟ ਨਹੀਂ ਕਰਦੇ, ਬਿਮਾਰ ਦਾ ਟਰੀਟ ਕਰਦੇ ਹਾਂ। ਸੋ ਸਾਰੇ ਬਿਮਾਰ ਨੂੰ ਠੀਕ ਕਰਕੇ ਭੇਜਿਆ ਜਾਂਦਾ ਓਵਰਆਲ ਹੈਲਥ ਕੇਅਰ ਵਾਸਤੇ।
ਨੌਜਵਾਨ ਪੀੜ੍ਹੀ ਹੈ, ਉਹ ਹੁਣ ਜਿੱਦਾਂ ਅੱਗੇ ਉਹਨਾਂ ਨੇ ਸਾਂਭਣਾ, ਜਿੱਦਾਂ ਉਹ ਮਾਰਗਦਰਸ਼ਨ ਕਰਨਗੇ, ਉਹ ਅੱਗੇ ਅੱਗੇ ਚੱਲਣਗੇ, ਉਹਨਾਂ ਨੇ ਇੱਕ ਮੈਸੇਜ ਸੈੱਟ ਕਰਨਾ ਬਾਕੀਆਂ ਵਾਸਤੇ। ਅੱਜ ਜਿਹੜਾ ਅਸੀਂ ਬਲੱਡ ਕੈਂਪ ਲਾਇਆ ਸੀ, ਇਹਦੇ ਵਿੱਚ ਬਹੁਤ ਹੀ ਜਿਹੜੇ ਯੂਥ ਨੇ ਉਹਨੇ ਹਿੱਸਾ ਲਿੱਤਾ ਹੈ।
ਕਿ ਉਹ ਹੈਗਾ ਕਿ we are a group of company as a rule, ਕਿ ਸਾਡੀਆਂ ਕੁਝ ਮਾਰਕੀਟਿੰਗ ਦੀਆਂ ਕੰਪਨੀਆਂ, ਕੁਝ ਮੈਨੂਫੈਕਚਰਿੰਗ ਯੂਨਿਟਸ ਹੈਗੇ ਆ, ਅੰਮ੍ਰਿਤਸਰ ਹੈ, ਜੰਮੂ ਹੈ, ਕਈ ਜਗ੍ਹਾ ਹੈ। ਸਾਡੀਆਂ ਕੋਈ ਪੰਜ ਕੁ ਕੰਪਨੀਆਂ ਮਾਰਕੀਟਿੰਗ ਦੀਆਂ।
ਗੇਟ ਖਜ਼ਾਨਾ ਚੌਧਰੀ ਬਾਗ ਵਾਲੀ ਗਲੀ ਦੇ ਨਾਲ ਇੱਕ ਕਨਫੈਕਸ਼ਨਰੀ ਦੁਕਾਨ ਨੂੰ ਅੱਗ ਲੱਗੀ। ਇਸ ਮੌਕੇ ਦਮਕਲ ਵਿਭਾਗ ਦੇ ਅਧਿਕਾਰੀ ਮੌਕੇ ਤੇ ਪੁੱਜੇ। ਦਮਕਲ ਵਿਭਾਗ ਦੇ ਅਧਿਕਾਰੀਆਂ ਨੇ ਕਿਹਾ ਕਿ ਮੁਹੱਲੇ ਦੇ ਲੋਕਾਂ ਨੇ ਕਾਫੀ ਸਹਿਯੋਗ ਦਿੱਤਾ ਹੈ, ਜਿਸ ਨਾਲ ਜਲਦ ਹੀ ਅੱਗ ਤੇ ਕਾਬੂ ਪਾਇਆ ਗਿਆ ਹੈ।
ਮੈਂ ਬੇਰੀਗੇਟ ਫਾਇਰ ਸਟੇਸ਼ਨ ਤੇ ਐਜ਼ ਏ ਲੀਡਿੰਗ ਫਾਇਰਮੈਨ ਆ। ਸਾਨੂੰ ਇਤਲਾਹ ਮਿਲੀ ਕਿ ਅਹ, ਅੰਦਰੂਨ ਗੇਟ ਖਜ਼ਾਨਾ ਚੌਧਰੀ ਬਾਗ ਵਾਲੀ ਗਲੀ ਦੇ ਨਾਲ ਇੱਕ ਕਨਫੈਕਸ਼ਨਰੀ ਦੁਕਾਨ ਨੂੰ ਅੱਗ ਲੱਗੀ ਹੈ। ਅਸੀਂ ਆ ਕੇ ਦੇਖਿਆ, ਪਹਿਲੋਂ ਮੁਹੱਲੇ ਵਾਲੇ ਲੱਗੇ ਹੋਏ ਸੀ, ਫਿਰ ਸੇਵਾ ਸੰਮਤੀ ਬੜੀ ਜਦੋਜਹਿਦ ਨਾਲ ਅੱਗ ਬੁਝਾ ਰਿਹਾ ਸੀ। ਅਸੀਂ ਤੁਰੰਤ ਆ ਕੇ ਸੇਵਾ ਸੰਮਤੀ ਉਹਨਾਂ ਨੂੰ ਨਾਲ ਮਿਲ ਕੇ ਅੱਗ ਬੁਝਾਉਣੀ ਸ਼ੁਰੂ ਕਰਤੀ। ਸਭ ਤੋਂ ਸਾਡੀ ਪਹਿਲੋਂ ਪ੍ਰਾਇੋਰਟੀ ਹੈਗੀ ਸੀ ਵੀ ਜਿਹੜੀ ਅੱਗ ਲੱਗੀ ਆ ਉਹਨੂੰ ਵੀ ਆਪਾਂ ਕੰਟਰੋਲ ਕਰਨ ਤੇ ਜਿਹੜੀ ਆਸ-ਪਾਸ ਦੀਆਂ ਬਿਲਡਿੰਗਾਂ ਨੂੰ ਵੀ ਬਚਾਉਣਾ ਵਾ, ਕਿਉਂਕਿ ਸੁਭਾਸ਼ ਬੁੱਕ ਡਿਪੂ ਦੇ ਨਾਲ ਬਹੁਤ ਜ਼ਿਆਦਾ ਉਹਨਾਂ ਦੇ ਅੰਦਰ ਮਾਲ ਹੈਗਾ ਸੀ ਕਿਤਾਬਾਂ ਵਗੈਰਾ ਦਾ। ਤੇ ਸਾਡੀ ਪ੍ਰਾਇੋਰਟੀ ਇਹੀ ਹੈਗੀ ਸੀ ਵੀ ਪਹਿਲਾਂ ਬੈਕ ਸਾਈਡ ਤੇ ਬੈਕ ਸਾਈਡ ਨੂੰ ਕਵਰ ਕੀਤਾ ਜਾਵੇ ਤੇ ਲੈਫਟ ਸਾਈਡ, ਰਾਈਟ ਸਾਈਡ ਨੂੰ ਵੀ ਕਵਰ ਕੀਤਾ ਜਾਵੇ, ਤਾਂ ਕਿ ਜਿਹੜੀ ਅੱਗ ਹੈਗੀ ਹੈ ਉਹ ਨਾਲ ਦੀ ਬਿਲਡਿੰਗਾਂ ਦੇ ਨਾ ਪੈ ਸਕੇ।
ਕਟਰਾ ਖਜ਼ਾਨਾ ਦੇ ਅੰਦਰ ਅੰਦਰੂਨ ਇਲਾਕੇ ਭੀੜਾ ਬਾਜ਼ਾਰ ਦੇ ਕੋਲ ਗਲੀ ਬਾਗ ਚੌਧਰੀ ਦੇ ਬਾਹਰ ਮਦਨ ਬੁੱਕ ਸਟੋਰ ਦੇ ਨਾਲ ਬਿਲਕੁਲ ਸੈਣੀ ਬੁੱਕ ਸਟੋਰ ਹੀ, ਉੱਥੇ ਸਵੇਰੇ ਤੜਕੇ ਸਵਾ ਪੰਜ ਵਜੇ ਅੱਗ ਲੱਗੀ। ਇੱਕ ਜੱਥਾ ਜੋ ਵੈਸ਼ਨੋ ਦੇਵੀ ਤੋਂ ਆਇਆ ਸੀ, ਉਹਨਾਂ ਨੇ ਮੁਹੱਲੇ ਵਾਲਿਆਂ ਨੂੰ ਜਗਾਇਆ ਅ, ਢਾਬ ਬਸਤੀ ਰਾਮ ਸੇਵਾ ਸੁਸਾਇਟੀ ਤੇ ਨਗਰ ਨਿਗਮ ਦੀ ਬੈਰੀਗੇਟ ਦੀ ਪਵਨ ਜੀ ਆਏ ਨਾਲ ਤੇ ਇਹਨਾਂ ਦੇ ਮਨਦੀਪ ਜੀ, ਇਹਨਾਂ ਨੇ ਆ ਕੇ ਮੁੜ ਕੇ ਅੱਗ ਦੇ ਉੱਪਰ ਕੰਟਰੋਲ ਕੀਤਾ।
ਮੰਦਿਰ ਮਾਤਾ ਲਾਲ ਦੇਵੀ ਮਾਡਲ ਟਾਊਨ ਵਿਖੇ ਪੂਜਯ ਮਾਤਾ ਲਾਲ ਦੇਵੀ ਜੀ ਦਾ ਇੱਕ ਸੌ ਇੱਕਵਾਂ ਜਨਮੋਤਸਵ ਬਾਈ ਫਰਵਰੀ ਨੂੰ ਮੰਦਿਰ ਪਰਿਸਰ ਵਿਖੇ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਇਸ ਸੰਬੰਧ ਵਿੱਚ ਰੋਜ਼ਾਨਾ ਕਾਰਜਕ੍ਰਮ ਸੱਤ ਵਜੇ ਤੋਂ ਸਾਢੇ ਸੱਤ ਵਜੇ ਤੱਕ ਹੋ ਰਹੇ ਹਨ। ਇਸ ਮੌਕੇ ਪ੍ਰਧਾਨ ਵਿਕਰਮ ਸ਼ਰਮਾ ਦੀ ਪ੍ਰਧਾਨਗੀ ਹੇਠ ਮਨੋਹਰ ਲਾਲ ਜੀ ਵੱਲੋਂ ਸਤਕੀਰਤਨ ਕੀਤਾ ਗਿਆ। ਬਾਈ ਫਰਵਰੀ ਨੂੰ ਫਾਸਟਵੇ ਦੇ ਚੈਨਲ ਨੰਬਰ ਨੌਂ ਸੌ ਅਠਾਨਵੇਂ ਉੱਪਰ ਲਾਈਵ ਪ੍ਰਸਾਰਣ ਕੀਤਾ ਜਾਵੇਗਾ। ਟ੍ਰੈਫਿਕ ਐਜੂਕੇਸ਼ਨ ਸੈੱਲ ਦੇ ਇੰਚਾਰਜ ਐਸਆਈ ਦਲਜੀਤ ਸਿੰਘ ਅਤੇ ਉਹਨਾਂ ਦੀ ਟੀਮ ਵੱਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਧਰਮ ਪ੍ਰਚਾਰ ਕਮੇਟੀ ਦੇ ਟਰਾਂਸਪੋਰਟ ਡਰਾਈਵਰਾਂ ਨਾਲ ਟ੍ਰੈਫਿਕ ਸੰਬੰਧੀ ਇੱਕ ਸੈਮੀਨਾਰ ਕੀਤਾ ਗਿਆ, ਜਿਸ ਵਿੱਚ ਉਹਨਾਂ ਨੂੰ ਟ੍ਰੈਫਿਕ ਦੌਰਾਨ ਹੋਣ ਵਾਲੇ ਹਾਦਸਿਆਂ ਤੋਂ ਜਾਗਰੂਕ ਕੀਤਾ ਗਿਆ ਤਾਂ ਜੋ ਸੜਕ ਤੇ ਹੋਣ ਵਾਲੇ ਹਾਦਸਿਆਂ ਨੂੰ ਘੱਟ ਕੀਤਾ ਜਾ ਸਕੇ। ਪੰਜਾਬ ਪੁਲਿਸ ਦੇ ਸਾਬਕਾ ਅਧਿਕਾਰੀ ਅਤੇ ਸਮਾਜ ਸੇਵਕ ਸੰਜੀਵ ਸ਼ਰਮਾ ਨੇ ਵਾਰਡ ਨੰਬਰ ਪੰਦਰਾਂ ਦੇ ਨਿਵਾਸੀਆਂ ਨੂੰ ਅਪੀਲ ਕੀਤੀ ਕਿ ਜੇਕਰ ਵਾਰਡ ਨੰਬਰ ਪੰਦਰਾਂ ਦੇ ਨਿਵਾਸੀਆਂ ਦੀ ਕੋਈ ਵੀ ਸਟਰੀਟ ਲਾਈਟ ਖਰਾਬ ਹੈ ਤਾਂ ਉਹ ਉਹਨਾਂ ਨਾਲ ਸੰਪਰਕ ਕਰ ਸਕਦੇ ਹਨ। ਇਸ ਮੌਕੇ ਉਹਨਾਂ ਦੇ ਨਾਲ ਰਾਜਿੰਦਰ, ਅਰਜੁਨ, ਕਮਲ ਕੁਮਾਰ, ਅਨਿਲ ਅਰੋੜਾ, ਰਾਜੇਸ਼, ਗੌਰਵ, ਉਦਿਤ ਮਹਾਜਨ ਵੀ ਮੌਜੂਦ ਸਨ।
ਲਾਈਟਾਂ, ਸਟਰੀਟ ਲਾਈਟਾਂ ਬੰਦ ਨੇ ਤੇ ਕਾਫੀ ਜਗ੍ਹਾ ਤੇ ਜਗਦੀਆਂ ਨਹੀਂ ਹੈ। ਜੇਕਰ ਕੋਈ ਕਿਹਾ ਜਾਂਦਾ ਹੈ ਕਿਸੇ ਨੂੰ, ਉਹ ਅੱਗੋਂ ਕਹਿੰਦੇ ਵੀ ਸਪੇਅਰ ਪਾਰਟ ਹੈ ਨਹੀਂ, ਸਮਾਨ ਹੈ ਨਹੀਂ ਤੇ ਹਨੇਰਾ ਰਹਿੰਦਾ ਹੈ। ਹੁਣ ਲਾਈਟ ਜਿਹੜੀਆਂ ਸਟਰੀਟ ਲਾਈਟਾਂ ਖਰਾਬ ਸਨ, ਉਹਦੇ ਲਈ ਮੈਂ ਆਹ ਸਟਰੀਟ ਲਾਈਟਾਂ ਨਵੀਆਂ ਲੈ ਕੇ ਆਇਆ ਵਾਂ। ਇਹ ਸਟਰੀਟ ਲਾਈਟ ਜਗਾ ਕੇ ਦੇਖ ਲਓ ਤੁਸੀਂ, ਇਹਦੀ ਰੋਸ਼ਨੀ ਦੇਖੋ ਕਿੰਨੀ ਹੈ। ਇੱਕ ਸਾਲ ਦੀ ਗਰੰਟੀ ਹੈ ਮੇਰੇ ਕੋਲ ਇਹਦੀ, ਜੇ ਦੁਬਾਰਾ ਖਰਾਬ ਹੋ ਜਾਏ। ਕਿਉਂਕਿ ਵਾਰਡ ਨੰਬਰ ਪੰਦਰਾਂ ਦਾ ਮੈਂ ਰਿਹਾਇਸ਼ੀ ਹਾਂ, ਮੈਂ ਸਾਰਿਆਂ ਨੂੰ ਕਹਿਣਾ ਚਾਹੁੰਦਾ ਵਾਂ, ਜਿਨ੍ਹਾਂ ਜਿਨ੍ਹਾਂ ਦੀਆਂ ਸਟਰੀਟ ਲਾਈਟਾਂ ਖਰਾਬ ਨੇ, ਜਗਦੀਆਂ ਨਹੀਂ ਹਨ, ਉਹ ਮੈਨੂੰ ਆਪਣੇ ਇਲਾਕੇ ਦੀ ਇੱਕ ਦਰਖਾਸਤ ਲਿਖ ਕੇ, ਥੱਲੇ ਆਪਣਾ ਨਾਂ ਤੇ ਮੋਬਾਈਲ ਨੰਬਰ ਲਿਖ ਕੇ ਦਰਖਾਸਤ ਦੇ ਦੇਣ।
ਮੰਦਿਰ ਮਾਤਾ ਲਾਲ ਦੇਵੀ ਮਾਡਲ ਟਾਊਨ ਤੋਂ ਪੂਜਯ ਮਾਤਾ ਲਾਲ ਦੇਵੀ ਜੀ ਦੇ ਇੱਕ ਸੌ ਇੱਕਵੇਂ ਜਨਮੋਤਸਵ ਦੇ ਸੰਬੰਧ ਵਿੱਚ ਸ਼ਹਿਰ ਦੇ ਵੱਖ-ਵੱਖ ਇਲਾਕਿਆਂ 'ਚ ਪ੍ਰਭਾਤ ਫੇਰੀਆਂ ਕੱਢੀਆਂ ਜਾ ਰਹੀਆਂ ਹਨ ਅਤੇ ਸੰਗਤਾਂ ਵੱਲੋਂ ਨਿੱਘਾ ਸਵਾਗਤ ਕੀਤਾ ਜਾਂਦਾ ਹੈ।
ਤੂੰ ਮੇਰੀ ਮਾਂ ਬੁਆ ਕੇ ਪਿਆਰ ਲੈ ਜਾ, ਤੂੰ ਆ ਜਾ, ਤੇਰੀ ਮਾਂ ਦੇ ਲਾਭ ਮਾਂ ਬੁਆ ਕੇ ਸਤਿਕਾਰ ਲੈ ਜਾ।
ਨਸ਼ਾ ਵਿਰੋਧੀ ਸਮਾਜ ਨਿਰਮਾਣ ਸੰਸਥਾ ਦੇ ਮੁਖੀ ਬਾਲਕ੍ਰਿਸ਼ਨ ਸ਼ਰਮਾ ਵੱਲੋਂ ਬਟਾਲਾ ਰੋਡ ਵਿਖੇ ਸਬਜ਼ੀਆਂ ਵੰਡੀਆਂ ਗਈਆਂ। ਵੱਡੀ ਗਿਣਤੀ ਵਿੱਚ ਲੋਕ ਮੌਜੂਦ ਸਨ।
कि आप लोग चौंतीस नंबर पिलर पर आएँ और अपनी ज़रूरत की सब्जियां यहाँ से ज़रूर लेके जाएं। हर शनिवार आठ बजे यहाँ दो ढाई सौ लोग आते हैं, आप भी ज़रूर आएँ।
ਡਿਪਟੀ ਕਮਿਸ਼ਨਰ ਘਨਸ਼ਾਮ ਥੋਰੀ ਵੱਲੋਂ ਸਿਵਲ ਡਿਫੈਂਸ ਦੀ ਸਮੁੱਚੀ ਵਾਰਡਨ ਸਰਵਿਸ ਨੂੰ ਰੀਨਿਊ ਕਰਨ ਦੀ ਪ੍ਰਵਾਨਗੀ ਜਾਰੀ ਕੀਤੀ ਗਈ। ਇਸ ਸੰਬੰਧੀ ਸਿਵਲ ਡਿਫੈਂਸ ਦਫ਼ਤਰ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਅੰਮ੍ਰਿਤਸਰ ਵਿਖੇ ਸਿਵਲ ਡਿਫੈਂਸ ਵਾਰਡਨ ਸਰਵਿਸ ਦੇ ਨਵੇਂ ਬਣੇ ਅਹੁਦੇਦਾਰਾਂ ਦੀ ਮੀਟਿੰਗ ਕੀਤੀ ਗਈ। ਇਸ ਮੀਟਿੰਗ ਵਿੱਚ ਸਿਵਲ ਡਿਫੈਂਸ ਦੇ ਨਵੇਂ ਬਣੇ ਅਹੁਦੇਦਾਰਾਂ ਨੂੰ ਸਿਵਲ ਡਿਫੈਂਸ ਦਾ ਮਿਆਰ ਉੱਚਾ ਰੱਖਣ ਅਤੇ ਕੁਦਰਤੀ, ਗੈਰ ਕੁਦਰਤੀ ਆਫਤਾਂ ਵੇਲੇ ਸਿਵਲ ਪ੍ਰਸ਼ਾਸਨ ਨਾਲ ਮਿਲ ਕੇ ਕੰਮ ਕਰਨ ਬਾਰੇ ਪ੍ਰੇਰਿਤ ਕੀਤਾ ਗਿਆ। ਪ੍ਰਾਚੀਨ ਮੰਦਿਰ ਸ਼੍ਰੀ ਗਣੇਸ਼ ਜੀ ਲੋਹਗੜ੍ਹ ਗੇਟ ਵਿਖੇ ਸ਼੍ਰੀ ਗਣੇਸ਼ ਸੰਕਟ ਚਤੁਰਥੀ ਵਰਤ ਬੜੀ ਧੂਮਧਾਮ ਨਾਲ ਮਨਾਇਆ ਗਿਆ ਅਤੇ ਬ੍ਰਹਮ ਭੋਜ ਅਤੇ ਭੰਡਾਰੇ ਦਾ ਆਯੋਜਨ ਕੀਤਾ ਗਿਆ। ਵੱਡੀ ਗਿਣਤੀ ਵਿੱਚ ਸੰਗਤਾਂ ਮੌਜੂਦ ਸਨ। ਅਨੋਖੇ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਸ਼ਹੀਦੀ ਦਿਹਾੜਾ ਦਸ ਫਰਵਰੀ ਦੋ ਹਜ਼ਾਰ ਚੌਵੀ ਦਿਨ ਸ਼ਨੀਵਾਰ ਨੂੰ ਗੁਰਦੁਆਰਾ ਸ਼੍ਰੀ ਟਾਹਲਾ ਸਾਹਿਬ, ਪਿੰਡ ਚੱਬਾ, ਤਰਨਤਾਰਨ ਰੋਡ ਵਿਖੇ ਸਵੇਰੇ ਨੌਂ ਵਜੇ ਤੋਂ ਸ਼ਾਮ ਪੰਜ ਵਜੇ ਤੱਕ ਸਮੂਹ ਸੰਗਤਾਂ ਦੇ ਸਹਿਯੋਗ ਅਤੇ ਬਾਬਾ ਸੋਗਾ ਸਿੰਘ ਜੀ, ਮੌਜੂਦਾ ਮੁਖੀ ਤਰਨਾ ਦਲ ਬਾਬਾ ਬਕਾਲਾ ਸਾਹਿਬ ਵਾਲਿਆਂ ਦੀ ਰਹਿਨੁਮਾਈ ਹੇਠ ਮਨਾਇਆ ਜਾ ਰਿਹਾ ਹੈ। ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਪਰਿਵਾਰਾਂ ਸਮੇਤ ਹਾਜ਼ਰੀ ਭਰ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਸਮਾਗਮ ਦਾ ਲਾਈਵ ਪ੍ਰਸਾਰਣ ਫਾਸਟਵੇ ਦੇ ਚੈਨਲ ਨੰਬਰ ਨੌਂ ਸੌ ਅਠਾਨਵੇਂ ਉੱਪਰ ਕੀਤਾ ਜਾਵੇਗਾ। ਅਤੇ ਆਖਿਰ ਵਿੱਚ ਮੁੱਖ ਖਬਰਾਂ ਇੱਕ ਵਾਰ ਫਿਰ ਤੋਂ। ਅੰਮ੍ਰਿਤਸਰ ਦੇ ਇੰਡੀਆ ਗੇਟ ਤੋਂ ਸ਼ੁਰੂ ਹੋਈ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਪੰਜਾਬ ਬਚਾਓ ਯਾਤਰਾ। ਸੁਲਤਾਨਵਿੰਡ ਰੋਡ ਤੇ ਹੋਏ ਝਗੜੇ ਦੌਰਾਨ ਚੱਲੀ ਗੋਲੀ ਦੌਰਾਨ ਇੱਕ ਨੌਜਵਾਨ ਦੀ ਹੋਈ ਮੌਤ। ਪੁਲਿਸ ਨੇ ਲੁਧਿਆਣਾ ਤੋਂ ਤਿੰਨ ਮੁੱਖ ਦੋਸ਼ੀ ਕੀਤੇ ਕਾਬੂ। ਗੁੱਡੀ ਲੁੱਟਣ ਗਏ ਬੱਚੇ ਦੀ ਛੱਪੜ 'ਚ ਡੁੱਬਣ ਕਾਰਨ ਹੋਈ ਮੌਤ। ਪਿੰਡ ਸਿਆਲਕਾ 'ਚ ਸੋਗ ਦੀ ਲਹਿਰ। ਇਹ ਸਨ ਅੱਜ ਦੀਆਂ ਖਬਰਾਂ। ਅਸੀਂ ਅਗਲੇ ਬੁਲੇਟਿਨ ਵਿੱਚ ਫਿਰ ਮਿਲਾਂਗੇ। ਹੁਣ ਮੈਨੂੰ ਦਿਓ ਇਜਾਜ਼ਤ। ਧੰਨਵਾਦ।